ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦੇ ਪਿੰਡ ਭਲੂਰ ਦੇ ਵਿੱਚ। ਭਲੂਰ ਪਿੰਡ ਦੇ ਵਿੱਚ ਆ ਤੇ ਭਲੂਰ ਪਿੰਡ ਤੋਂ ਜਿਹੜੀ ਕੱਚਾ ਰਾਹ ਜਾਂਦਾ ਮਿੱਤਰੋ ਹਰੀਏ ਵਾਲੇ ਨੂੰ, ਉਹ ਰਾਹ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਥੋੜੀ ਥੋੜਾ ਜਿਹਾ ਪਿੰਡ ਲੰਘਣ ਤੋਂ ਬਾਅਦ ਹੀ ਬਾਈ ਦੀ ਕੋਠੀ ਆਉਂਦੀ ਆ ਮਿੱਤਰੋ, ਬਾਈ ਬਲਜਿੰਦਰ ਵੀਰ ਦੇ ਕੋਲੇ। ਬਲਜਿੰਦਰ ਵੀਰ ਦੇ ਕੋਲੇ ਆ ਤੇ ਅੱਜ ਦੀ ਜਿਹੜੀ ਵੀਡੀਓ ਦੀ ਤਰੀਕ ਹੈਗੀ ਆ ਮਿੱਤਰੋ ਉਨੱਤੀ ਸੱਤਵਾਂ ਮਹੀਨਾ ਵਾ ਤੇ ਵੀਹ ਸੌ ਪੱਚੀ ਆ, ਔਰ ਉਨੱਤੀ ਤਰੀਕ ਦੀ ਵੀਡੀਓ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਘਰ ਜਿਹੜੀ ਵੀਡੀਓ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ, ਇਸ ਵੀਡੀਓ ਵੀ ਘਰ ਦੀ ਮਜਬੂਰੀ ਕਾਰਨ ਔਰ ਘਰੇਲੂ ਇੱਕ ਪਰਿਵਾਰ ਦੇ ਵਿੱਚ ਪਿਛਲੇ ਦਿਨੀ ਬਹੁਤ ਵੱਡੀ ਘਟਨਾ ਵਾਪਰਦੀ ਹੈ ਇਸ ਵੀਰ ਦੇ ਨਾਲ ਵੀ ਮਿੱਤਰੋ। ਔਰ ਦੋ ਤਿੰਨ ਮਹੀਨੇ ਪਹਿਲਾਂ ਹੀ ਵਿਆਹ ਹੁੰਦਾ ਬਲਜਿੰਦਰ ਵੀਰ ਦਾ, ਚਾਰ ਕੁ ਮਹੀਨੇ, ਔਰ ਉਸ ਤੋਂ ਬਾਅਦ ਕੁਝ ਕੁ ਸਮਾਂ ਪਰਿਵਾਰ ਦੇ ਨਾਲ ਬੀਤਦਾ ਵਾ ਮਿੱਤਰੋ, ਤੇ ਫਿਰ ਇੱਕ ਅਜਿਹੀ ਘਟਨਾ ਵਾਪਰਦੀ ਹੈ ਕਿ ਉਹ ਸਾਰੀ ਗੱਲਬਾਤ ਵੀਰ ਤੋਂ ਪੁੱਛਦੇ ਆਪਾਂ ਕੀ ਗੱਲ ਬਣੀ ਬਲਜਿੰਦਰ ਵੀਰ ਦੇ ਨਾਲ, ਸਾਰੀ ਕਹਾਣੀ ਤੁਹਾਡੇ ਰੂਪ ਕਰਦੇ। ਨਾਲੇ ਬਾਈ ਦੇ ਸਾਰੇ ਜਿਹੜੇ ਚਾਰ ਪੰਜ ਪਸ਼ੂ ਆ ਮਜਬੂਰੀ ਕਾਰਨ ਵੇਚਣੇ ਆ, ਇਹ ਗੱਲ ਨੋਟ ਰੱਖਿਆ ਜੀ। ਬਲਜਿੰਦਰ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਠੀਕ ਆ ਨਾ?
ਹਾਂ ਠੀਕ ਆ,
ਚਲੋ ਸ਼ੁਕਰ ਆ। ਅੱਛਾ ਬਲਵਿੰਦਰ, ਪਰੇ ਪਹਿਲਾਂ ਤਾਂ ਮਾਫੀ ਚਾਹੁੰਦੇ ਆ ਵੀ ਪਹੁੰਚਿਆ ਨਹੀਂ ਗਿਆ, ਤੇਰੇ ਕੋਲੇ ਆਇਆ ਨਹੀਂ ਗਿਆ ਭਰਾ, ਪਤਾ ਨਹੀਂ ਸੀ, ਨਹੀਂ ਤਾਂ ਜ਼ਰੂਰ ਆਉਣਾ ਬਾਈ।
ਕੋਈ ਗੱਲ ਨਹੀਂ।
ਅੱਛਾ ਕੀ ਘਟਨਾ ਵਾਪਰ ਗਈ ਬਲਜਿੰਦਰ ਬਾਈ?
ਉਹ ਅਠਾਰਾਂ ਤਰੀਕ ਨੂੰ ਪਿੰਡ ਗਏ ਸੀ ਆਪਦੇ, ਅਠਾਰਾਂ ਜੁਲਾਈ ਨੂੰ।
ਠੀਕ ਹੈ ਵੀਰੇ, ਅਠਾਰਾਂ ਜੁਲਾਈ
ਉੱਥੇ ਉਹਨਾਂ ਨੂੰ ਬੁਖਾਰ ਹੋ ਗਿਆ, ਬੁਖਾਰ ਹੋਣ ਨਾਲ ਉਲਟੀਆਂ ਲੱਗ ਗਈਆਂ।
ਜੀ ਜੀ
ਤੀਜੇ ਦਿਨ ਮੈਂ ਜਾ ਕੇ ਲੈ ਆਇਆ।
ਜੀ
ਜਦੋਂ ਇੱਥੇ ਆਏ ਵਧੀਆ ਠੀਕ ਹੋ ਗਏ, ਦਵਾਈ ਦਵਾਈ ਅਸੀਂ ਦਵਾਈ ਦਵਾਈ ਤੇ ਤੁਰੰਤ ਹੀ ਰਾਤ ਨੂੰ ਬੇਹੋਸ਼ ਦੀ ਹਲਾ- ਹਾਲਤ 'ਚ ਹੋ ਗਏ।
ਓਕੇ, ਠੀਕ ਹੈ ਵੀਰੇ,
ਸੁਬਾਹ ਨੂੰ ਅਸੀਂ ਡੀਐਮਸੀ ਲੈ ਗਏ।
ਡੀਐਮਸੀ
ਜਦੋਂ ਉਹਨਾਂ ਨੇ ਟੈਸਟ ਵਗੈਰਾ ਕੀਤੇ, ਉਹ ਕਹਿੰਦੇ ਲੀਵਰ ਖਤਮ ਹੋ ਗਿਆ। ਫਿਰ ਉਹਨਾਂ ਨੇ ਪੀਜੀਆਈ ਨੂੰ ਰੈਫਰ ਕਰਤਾ।
ਠੀਕ ਹੈ ਜੀ ਜੀ
ਨੌ ਦਸ ਦਿਨ ਰਹੇ, ਲੀਵਰ ਦੇ ਵੀ ਉਹਨਾਂ ਨੇ ਦੋ ਆਪਰੇਟ ਕੀਤੇ, ਪਰ ਸੈੱਟ ਨਹੀਂ ਹੋਏ, ਗੱਲ ਨਹੀਂ ਬਣੀ ਸਰ।
ਜੀ। ਅੱਛਾ ਯਾਰ ਬਾਈ ਵੀ ਨਹੀਂ ਸਾਥ ਨਹੀਂ ਦਿਆ ਇਹਨਾਂ ਨੂੰ ਹਨਾ।
ਨਹੀਂ,
ਵਿਆਹ ਹੋਏ ਨੂੰ ਕਿੰਨਾ ਟਾਈਮ ਹੋਇਆ ਸੀ ਬਲਜਿੰਦਰ?
ਉੱਨੀ ਮਾਰਚ ਦੀ ਬਰਾਤ ਸੀ, ਮੇਰੇ ਦੋ ਮਹੀਨੇ ਹੋਏ ਸੀ।
ਦੋ ਮਹੀਨੇ, ਉੱਨੀ ਮਾਰਚ ਦੀ ਬਰਾਤ ਸੀ।
ਹਾਂਜੀ
ਫਿਰ ਯਾਰ ਕਿੱਥੇ ਹਨਾ, ਇੱਕ ਗੱਲ ਇਹ ਹੁੰਦੀ ਵੀ ਚਲੋ ਹੋਇਆ ਨਾ ਹੋਵੇ ਉਹ ਗੱਲ ਹੋਰ ਹੋ ਜਾਂਦੀ ਹੈ ਬਲਜਿੰਦਰ ਵੀਰੇ ਹਨਾ, ਪਰ ਜਿਹੜਾ ਸਮਾਂ ਕੁਝ ਬੀਤ ਜਾਣਾ, ਬਸ ਪਰਿਵਾਰ ਅਲੱਗ ਹੋ ਜਾਣਾ, ਵਿਛੜ ਜਾਣਾ ਹਨਾ।
ਹਾਂਜੀ,
ਮੈਂ ਤਾਂ ਧੰਨ ਮੰਨਦਾ ਬਲਜਿੰਦਰ ਵੀਰੇ, ਐਡੀ ਸੱਟ ਖਾ ਕੇ ਵੀ ਭਰਾਵਾ ਤੂੰ ਤੁਰਿਆ ਫਿਰਦਾ ਪਰਿਵਾਰ ਦੇ ਵਿੱਚ।
ਵਿਛੜ ਜਾਣਾ। ਹਾਂਜੀ ਹਾਂਜੀ
ਚਲੋ ਤੇਰੀ ਜ਼ਿੰਮੇਵਾਰੀ ਆ ਕਿਉਂਕਿ ਤੇਰਾ ਇੱਕ ਆਹ ਬਹੁਤ ਸੋਹਣਾ ਪਰਿਵਾਰ ਇੱਧਰਲੇ ਪਾਸੇ ਆ, ਫਿਰ ਤੇਰੇ ਜੀ ਪਰਿਵਾਰ ਆ ਹਨਾ, ਇਹਨਾਂ ਨੂੰ ਵੀ ਮਾਂ ਪਿਓ ਵੱਡਾ ਚੀਜ਼ ਹੁੰਦੀ ਆ ਬਈ ਹਨਾ।
ਹਾਂਜੀ
ਤੇਰੇ ਨਾਲ ਹੀ ਇਹਨਾਂ ਦਾ ਹੌਸਲਾ, ਜੇ ਤੂੰ ਛੱਡ ਗਿਆ ਤਾਂ ਇਹਨਾਂ ਦਾ ਤਾਂ ਟੁੱਟਿਆ ਹੀ ਟੁੱਟਿਆ ਵੀਰੇ ਹਨਾ ਹਨਾ।
ਹਾਂਜੀ ਟੁੱਟੇ। ਹਾਂਜੀ ਹਾਂਜੀ
ਤਾਂ ਬਲਜਿੰਦਰ ਬਾਈ ਪਰਮਾਤਮਾ ਨੂੰ ਅੱਗੇ ਦੁਆ ਕਰਾਂਗੇ ਕਿ ਵਿਛੜੀ ਰੂਹ ਆ ਜਿਹੜੀ ਉਹਦਾ ਸਾਡੀ ਸ਼ਾਂਤੀ ਬਖਸ਼ੀ ਭਰਾਵਾ, ਪਰ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਔਰ ਅੱਗੇ ਜ਼ਿੰਦਗੀ ਜਿਉਣ ਦਾ ਬਲ ਬਖਸ਼ੀ, ਤਾਕਤ ਇੰਨੀ ਕੁ ਦੇ ਦੇਈ ਕਿ ਇਹ ਮਜ਼ਬੂਤ ਹੋ ਜਾਣ।
ਅੱਜ ਵੀਰ ਜਾਨਵਰ ਸਾਰੇ ਚੰਗੇ ਗਰੰਟੀ ਵਾਲੇ ਆ, ਪਰ ਮਜਬੂਰੀ ਤੁਹਾਨੂੰ ਦੱਸਦੀ ਹੈ ਕਿਹੜੀ ਮਜਬੂਰੀ ਦੇ ਕਾਰਨ ਵੇਚਣੇ ਆ। ਆਓ ਸਾਰੇ ਜਾਨਵਰਾਂ ਦੀ ਡਿਟੇਲ ਲੈਂਦੇ ਆ। ਅੱਛਾ ਬਲਜਿੰਦਰ ਵੀਰੇ, ਘਰ ਪਰਿਵਾਰ ਚੜ੍ਹਦੀ ਕਲਾ ਦੇ?
ਹਾਂਜੀ ਹਾਂਜੀ ਬਾਈ।
ਠੀਕ ਹੈ। ਕਪਤਾਨ ਕਿਵੇਂ ਆਪਣਾ, ਮਾਰਦਾ ਛਾਲਾਂ?
ਉਹ ਠੀਕ ਆ, ਹਾਂ ਬਹੁਤ ਵਧੀਆ ਬਾਈ।
ਠੀਕ ਹੈ, ਓਕੇ ਆ ਜਮਾ ਹਨਾ।
ਹਾਂਜੀ ਹਾਂਜੀ ਬਾਈ।
ਕਪਤਾਨ ਕਿੰਨੇ ਚਿਰ ਦਾ ਹੋ ਗਿਆ ਬਈ ਇਹ?
ਇਹ ਹੋ ਗਿਆ ਬਾਈ ਸਾਢੇ ਚਾਰ ਸਾਲ ਦਾ।
ਸਾਢੇ ਚਾਰ ਸਾਲ ਦਾ ਹੋ ਗਿਆ।
ਹਾਂਜੀ।
ਤੇ ਕ੍ਰੋਸਿੰਗ ਪਈ ਜਾਂਦੀ ਵਧੀਆ?
ਹਾਂ ਬਹੁਤ ਵਧੀਆ ਬਾਈ, ਰਿਜ਼ਲਟ ਬਹੁਤ ਸੋਹਣਾ ਆਈ ਜਾਂਦਾ।
ਠੀਕ ਆ ਬਾਈ, ਠੀਕ। ਰਿਜ਼ਲਟ ਟੌਪ ਆ ਗਿਆ ਹੈ। ਆ ਗਏ ਬੱਚੇ ਬੁੱਚੇ ਤੇਰੇ ਨੂੰ?
ਹਾਂਜੀ ਬਾਈ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ ਬਾਈ, ਓਕੇ।
ਹਾਂਜੀ।
ਹੁਣ ਇਹਦੀ ਕਿੰਨੀ ਫੀਸ ਰੱਖੀ ਹੋਈ ਹੈ?
ਹਜ਼ਾਰ ਰੁਪਏ ਹੀ ਆ ਬਾਈ, ਜਾਇਜ਼ ਹੀ ਆ।
ਚਲੋ ਬਹੁਤ ਵਧੀਆ। ਇਹ ਐਮ ਉਨੱਤੀ ਦਾ ਬੱਚਾ ਨਾ?
ਐਮ ਉਨੱਤੀ ਦਾ ਬੱਚਾ, ਚਾਰ ਸੌ ਗ੍ਰਾਮ ਦਾ ਰਿਕਾਰਡ ਆ, ਡੀ ਐਨ ਏ ਪਾਸ ਸੀ।
ਹਾਂ, ਤੇ ਅੱਗੇ ਇਹਦੀ ਮਾਂ ਦਾ ਇੱਕੀ ਕਿਲੋ, ਹਾਂ ਇੱਕੀ ਕਿਲੋ ਚ, ਠੀਕ ਹੈ, ਇੱਕੀ ਕਿਲੋ ਚਾਰ ਸੌ ਗ੍ਰਾਮ ਦਾ ਮਾਂ ਦਾ ਰਿਕਾਰਡ ਆਂਦਾ, ਡੀ ਐਨ ਏ ਪਾਸ ਆ। ਇਹਦੀ ਮਾਂ ਕਿੱਥੇ ਇਸ ਟਾਈਮ?
ਹਾਂਜੀ। ਹੋ ਗਿਆ ਬਾਈ।
ਮੋਗੇ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਵੀ ਮਿੱਤਰੋ, ਤੇ ਇਹਦੀ ਕ੍ਰੋਸਿੰਗ ਬੱਚੇ ਵੀ ਟੌਪ ਦਿੱਤੇ ਹੋਣਗੇ, ਵਜਨ ਵਜਨ ਓਕੇ ਭਰਿਆ ਜਾਓ।
ਬਹੁਤ ਵਧੀਆ। ਹਾਂ ਬਹੁਤ ਹੈਵੀ ਬੱਚੇ ਆ।
ਕਿਆ ਬਾਤ ਹੈ ਬਾਈ। ਲੈ ਵੀ ਮਿੱਤਰੋ, ਜੇ ਕਿਸੇ ਭਰਾ ਨੇ ਕ੍ਰੋਸਿੰਗ ਕਰਾਉਣੀ ਹੋਈ ਤੇ ਬਾਈ ਦਾ ਨੰਬਰ ਤਾਂ ਸਕਰੀਨ ਤੇ ਆਪਾਂ ਚਲਾਵਾਂਗੇ ਹੀ। ਅੱਛਾ ਇੱਕ ਬਲਜਿੰਦਰ ਵੀਰੇ, ਜਿਹੜੀ ਗਾਂ ਆਪਣੀ, ਇਹ ਕਿੰਨਵਾਂ ਸੂਆ ਸੂਈ ਆ?
ਤੀਜੇ ਸੂਏ ਸੂਈ ਵੀ ਆ ਵੀਰੇ।
ਤੀਜਾ ਸੂਆ ਹੁਣ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਹਾਂਜੀ ਵੀਰੇ। ਇਹਨੂੰ ਹੋ ਗਿਆ ਮਹੀਨੇ ਦੇ ਨੇੜੇ ਹੀ ਹੋ ਗਿਆ।
ਮਹੀਨੇ ਦੇ। ਵੱਛੀ ਮਗਰ ਆ ਗਈ।
ਹਾਂਜੀ ਵੀਰੇ।
ਕਿੰਨੇ ਦੁੱਧ ਚੱਲਦੀ ਹੈ ਬਾਈ?
ਬਾਈ ਹੁਣ ਬਾਈ ਕਿਲੋ ਆਪਾਂ ਵੀਹ ਕਿਲੋ ਮੰਨ ਕੇ ਦੇਵਾਂਗੇ ਅਗਲੇ ਨੂੰ।
ਦੁੱਧ ਬਾਈ ਕਿਲੋ, ਆਪਾਂ ਵੀਹ ਕਿਲੋ ਮੰਨ ਕੇ ਦੇਵਾਂਗੇ।
ਹਾਂਜੀ ਵੀਰੇ।
ਚੋਣ ਚਾਣ ਦੀ ਕਿਵੇਂ? ਸੌ ਦੀ ਸੌ ਓਕੇ ਜਮਾ ਹੈ।
ਬਹੁਤ ਵਧੀਆ, ਬਹੁਤ ਪੋਲੇ। ਹਾਂਜੀ ਬਾਈ।
ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਲਾਂਭਾ ਤਾਂ ਨਹੀਂ ਆਉਂਦਾ?
ਨਾ ਜਮਾਂ ਹੀ ਨਹੀਂ।
ਅੱਛਾ ਵੇਖਣ ਨੂੰ ਬਲਜਿੰਦਰ ਬਾਈ ਤੈਨੂੰ ਵੀ ਨਹੀਂ ਲੱਗਦੀ ਹੋਣੀ ਤੇ ਮੈਨੂੰ ਵੀ ਨਹੀਂ ਲੱਗਦੀ। ਜੇ ਤੂੰ ਵੀ ਲੈਣ ਜਾਵੇਂ ਤਾਂ ਅਗਲਾ ਕਵੇ ਤੈਨੂੰ ਬਾਈ ਕਿਲੋ, ਤੂੰ ਮੰਨਣਾ ਨਹੀਂ।
ਆਪਾਂ ਦੋ ਟਾਈਮ ਚਵਾ ਕੇ ਦੇਵਾਂਗੇ, ਤੋਲ ਕੇ ਕੰਡੇ।
ਅੱਛਾ ਯਾਰ, ਕਿਆ ਬਾਤ ਹੈ ਯਾਰ।
ਹਾਂਜੀ ਬਾਈ।
ਠੀਕ ਹੈ ਬਾਈ। ਅੱਛਾ ਕਿੰਨੇ ਦੀ ਦੇ ਦੇਂਗੇ ਬਲਜਿੰਦਰ ਬਾਈ?
ਬਾਈ ਬਾਹਠ ਹਜ਼ਾਰ ਰੁਪਏ ਕਰ ਦਾਂਗੇ ਵਿੱਚ।
ਮਾਨ ਤਾਨ ਕਿੰਨਾ ਕਰ ਖੋਲਾ ਕੇ ਕਰਦੇ ਥੋੜੀ ਬਾਈ ਬਲਜਿੰਦਰ ਬਾਈ ਨੂੰ ਮਾੜਾ ਜਿਹਾ।
ਹਾਂਜੀ ਬਾਈ।
ਲੈ ਵੀ ਮਿੱਤਰੋ, ਦੇਖਣ ਨੂੰ ਤੁਹਾਨੂੰ ਨਹੀਂ ਲੱਗਣਾ, ਮੈਂ ਵੀ ਵੇਖੀ ਬਾਈ ਨਾਲ ਗੱਲ ਕਰਦਾ ਜਦੋਂ ਅਸੀਂ ਵੀਡੀਓ ਬਣਾਉਣ ਤੋਂ ਪਹਿਲਾਂ ਬਾਈ ਨੇ ਦੱਸਿਆ, ਮੈਂ ਕਿਹਾ ਵੇਖ ਲੈ ਭਰਾਵਾ, ਪਰ ਬਲਜਿੰਦਰ ਬਾਈ ਕਹਿੰਦਾ ਨਹੀਂ ਯਾਰ, ਦੁੱਧ ਆਪਾਂ ਚਵਾ ਕੇ ਕੱਡੇ ਤੇ ਧਰ ਕੇ ਦੇਵਾਂਗੇ। ਵੀ ਆਪਾਂ ਬਾਈ ਕਿਲੋ ਨਹੀਂ ਵੀਹ ਕਿਲੋ ਰੱਖ ਲਈਏ ਹਨਾ ਬਾਈ?
ਹਾਂਜੀ ਹਾਂਜੀ ਬਾਈ।
ਹਾਂ, ਵੀਹ ਕਿਲੋ ਐਨ ਕੰਡੇ ਲਾ ਕੇ ਦੁੱਧ ਦਿੱਤਾ ਜਾਊਗਾ ਤੁਹਾਨੂੰ। ਦੁੱਧ ਦੀ ਖਾਰ ਮੰਨਦੀ ਹੈ ਨਾ ਬਲਜਿੰਦਰ ਬਾਈ?
ਹਾਂਜੀ ਹਾਂਜੀ ਬਾਈ।
ਹੂੰ, ਠੀਕ ਹੈ ਬਾਈ। ਵਾਕਈ ਗਾਂ ਦੁੱਧ ਵਾਲੀ ਹੈ ਹਨਾ। ਨਹੀਂ ਪਤਾ ਯਾਰ ਕਿਹੜੇ ਪਾਸੇ ਨੂੰ। ਹੁਣ ਦਾ ਡਿਜ਼ਾਈਨ ਵੇਖ ਕੇ ਤੂੰ ਕਹਿ ਦੇਂਗਾ ਬਲਜਿੰਦਰ ਬਾਈ?
ਨਹੀਂ ਬਾਈ ਨਹੀਂ। ਹਾਂ
ਮੈਂ ਤਾਂ ਤੇਰਾਂ ਬਾਰਾਂ ਤੇਰਾਂ ਕਿਲੋ ਵਾਲਾ ਡਿਜ਼ਾਈਨ ਮੰਗਦਾ ਹੁੰਦਾ, ਯਕੀਨ ਕਰੀ, ਪਰ ਇਹਦਾ ਇੱਕ ਡੰਗ 'ਚ ਹੀ ਉਹਨਾਂ ਦੇਈ ਜਾਂਦੀ ਜਿੰਨਾ ਮੈਂ ਦੋਵਾਂ ਡੰਗਾਂ ਦਾ ਮੰਨਦਾ ਹੁੰਦਾ।
ਉਹ ਨਹੀਂ, ਹਾਂਜੀ ਹਾਂਜੀ ਬਾਈ।
ਵੱਛੀ ਮੈਂ ਕਰਾ ਗਈ ਬਾਈ।
ਵੱਛੀ ਮਗਰ ਆ ਬਾਈ।
ਹੂੰ। ਅੱਛਾ ਬਲਜਿੰਦਰ ਬਾਈ, ਮੈਂ ਇਹ ਬਾਰੇ ਦੱਸੀ, ਮੈਂ ਕਿੰਨਵਾਂ ਸੂਆ ਸੂੰਦੀ ਬਾਈ?
ਤੀਜੇ ਸੂਏ ਸੂੰਦੀ ਆ ਬਾਈ।
ਤੀਜੇ ਸੂਏ ਹੈ। ਠੀਕ ਹੈ।
ਹਾਂਜੀ ਹਾਂਜੀ ਬਾਈ।
ਕਿੰਨੇ ਦਿਨ ਪਏ ਆ ਬਲਜਿੰਦਰ ਬਾਈ ਇਹਦੇ?
ਇਹਦੇ ਪੰਜ ਦਿਨ ਦਿਨ ਪੂਰੇ ਹੋਣ ਚ ਪਏ ਹਜੇ ਬਾਈ।
ਪੰਜ ਦਿਨ ਦਿਨ ਪੂਰੇ ਹੋਣ ਦੇ।
ਹਾਂਜੀ।
ਕਿੰਨਾ ਦੁੱਧ ਕੰਡੇ ਤੇ ਧਰ ਦਿੰਦੀ ਰਹੀ ਹੈ?
ਪਿਛਲੇ ਸੂਏ ਪੰਦਰਾਂ ਕਿਲੋ ਦਿੱਤਾ।
ਤੇ ਆਪਾਂ ਐਤਕੀ ਗਰੰਟੀ
ਸੋਲਾਂ, ਹਾਂ ਪੰਦਰਾਂ ਦੀ ਗਾਰੰਟੀ ਆਪਾਂ ਵੱਧ ਜਿੰਨਾ ਮਰਜ਼ੀ ਦੇ ਦੇ।
ਤੇ ਗੱਬਣ ਕਪਤਾਨ ਤੋਂ ਹੀ ਆਪਣੇ ਨਾਲ ਤੋਂ ਨਾ।
ਕਪਤਾਨ ਤੋਂ। ਹਾਂਜੀ ਬਾਈ। ਹਾਂਜੀ
ਠੀਕ ਹੈ ਬਾਈ, ਠੀਕ ਹੈ। ਤੇ ਇਹ ਵੀ ਰਿਜ਼ਲਟ ਹੀ ਆ ਜਾਣਾ ਇੱਕ ਹਿਸਾਬ ਦਾ ਅਗਲੇ ਦੇ ਕੋਲੇ ਹਨਾ।
ਹਾਂਜੀ ਹਾਂਜੀ ਬਾਈ।
ਹੂੰ। ਅੱਛਾ ਇਹਦੇ ਬਾਰੇ ਕੁਝ ਪਤਾ ਮੈਂ ਬਾਰੇ ਆਪਾਂ ਨੂੰ ਕਿਸੇ ਦੀ ਕਿ ਨਹੀਂ ਇਹਦੀ ਜਾਣਕਾਰੀ?
ਨਹੀਂ ਇਹਦਾ ਨਹੀਂ ਪਤਾ ਆਪਾਂ।
ਓਕੇ ਵੀਰੇ, ਠੀਕ ਹੈ ਬਾਈ। ਅੱਛਾ ਇਹ ਕਿੰਨੇ ਸੂਏ ਚੋਲੀ? ਦੋ ਫਿਰ ਤੂੰ ਹਨਾ? ਦੋ ਸੂਏ ਚੋਲੀ, ਸੀਲ ਚੁੱਕ ਕੇ ਰਹੀ ਆ।
ਹਾਂਜੀ ਹਾਂਜੀ ਬਾਈ। ਬਹੁਤ ਅੱਠ ਮਹੀਨੇ ਦੁੱਧ ਦਿੰਦੀ ਗਾਰੰਟੀ ਨਾਲ ਆਪਣੀ।
ਅੱਠ ਮਹੀਨੇ। ਡਰਾਈ ਲੈਵਲ ਕਿੰਨਾ ਕੁ ਰੱਖਦੀ? ਸੱਤ ਅੱਠ ਕਿਲੋ ਦਾ ਰੱਖਦੀ ਕਿ ਨਹੀਂ?
ਹਾਂ ਅੱਠ ਕਿਲੋ ਦਾ।
ਅੱਠ ਕਿਲੋ ਦਾ। ਠੀਕ ਹੈ ਬਾਈ। ਕੀ ਰੇਟ ਦੀ ਦੇ ਦਿਆਂਗੇ ਬਾਈ?
ਇਹ ਬਾਈ ਆਪਾਂ ਫੋਨ ਤੇ ਕਰਾਂਗੇ ਰੇਟ।
ਠੀਕ ਹੈ ਬਈ, ਤੋਰੀ ਮਾੜੀ ਜਿਹੀ ਬਣੀ ਖੋਲੀ ਬਾਈ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਹੈ ਕਰਮਾਂ ਵਾਲੀ, ਸੂਣ ਦੇ ਵਿੱਚ ਹਜੇ ਦਿਨ ਪੰਜ ਚਾਰ ਲੈ ਜਾਣੇ। ਕਪਤਾਨ ਤੋਂ ਬਾਈ ਉਹਦਾ ਜਿਹੜਾ ਘਰੇ ਸਾਹਣ ਰੱਖਿਆ ਉਸੇ ਤੋਂ ਹੀ ਗੱਭਣ ਆ। ਔਰ ਲੇਵਾ ਵੇਖੋ ਯਾਰ ਕਿਹੜਾ ਦੀ, ਮੰਨ ਲਓ ਤੁਸੀਂ ਇਹ ਕਹੋਗੇ ਵੀ ਚਾਰੇ ਪਾਸਿਓਂ ਨਾ ਪਰਮਾਤਮਾ ਵੱਲੋਂ ਇੱਕੋ ਜਿਹੀ ਗੁੰਦੀ ਪਈ ਆ, ਰੂਹ ਨਾਲ ਸਾਂਭੀ ਹੋਈ ਆ ਬਾਈ ਦੀ, ਕਿਉਂਕਿ ਹਰ ਬਰੀਕੀ ਥਣ ਲੇਵਾ ਥਣ ਚੰਗਾ ਲੱਗਾ ਹੋਇਆ, ਗਿੱਠ ਗਿੱਠ ਦੀ ਦੂਰੀ ਤੇ ਆ ਮਿੱਤਰੋ। ਬਾਈ ਦੀ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਪਰਿਵਾਰ ਸਾਰਾ ਹੀ ਮਿਹਨਤ ਕਰਦਾ ਸੀ, ਪਸ਼ੂਆਂ ਵਾਲੇ ਪਾਸੇ ਬਹੁਤ ਰੁਚੀ ਆ ਬਾਈ ਦੀ, ਮੁੱਢ ਤੋਂ ਹੀ ਜੁੜਿਆ ਹੋਇਆ ਵੀਰਾ, ਇਹਨੂੰ ਸ਼ੌਂਕ ਆ। ਜਿਹੜੇ ਭਰਾ ਨੂੰ ਸ਼ੌਂਕ ਆ ਉਹਨੇ ਆਪਦਾ ਕਾਮਯਾਬੀ ਪਾਉਣੀ ਹੁੰਦੀ ਆ ਮਿੱਤਰੋ। ਚੰਗੀ ਆ ਬਾਈ, ਸਾਰੀ ਮੈਂ ਬਣਦੀ ਤਣਦੀ ਆ। ਰੇਟ ਵੀਰੇ ਨੇ ਫੋਨ ਦੇ ਉੱਤੇ ਤੈਅ ਕਰਨਾ। ਦੁੱਧ ਤੁਹਾਨੂੰ ਪੰਦਰਾਂ ਕਿਲੋ ਦੀ ਗਰੰਟੀ ਮਿਲ ਜੂ। ਪਿੱਠ ਪੁੜਾ ਦੇਖ ਲਓ ਕਿਹੜਾ ਦੀ, ਉੱਤੋਂ ਥੋੜ੍ਹਾ ਜਿਹਾ ਵੇਖ ਲਓ ਮਿੱਤਰੋ, ਸਿੰਗ ਦਾ ਡਿਜ਼ਾਈਨ ਵੇਖ ਲਓ। ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ ਬਣਤਰ ਬਾਡੀ ਦੇ ਵਿੱਚ ਮੈਂ ਮਧਰੀ ਡੋਲ ਦੇ ਵਿੱਚ ਆ, ਕੋਈ ਬਾਹਲੀ ਉੱਚੀ ਲੰਮੀ ਨਾ ਮੰਨਿਆ ਜੇ ਵੀ ਮੰਨ ਲਓ ਦਰਮਿਆਨੇ ਸਾਈਜ਼ ਦੇ ਵਿੱਚ ਗੋਲ ਮਟੋਲ, ਜਿੰਨੀ ਉੱਤੋਂ ਆ ਓਡੀ ਥੱਲੋਂ ਆ, ਇਹ ਗੱਲ ਨੋਟ ਕਰਿਆ ਜੇ। ਫੋਨ ਤੇ ਰੇਟ ਆਂਦਾ। ਅੱਛਾ, ਵੱਛੀਆਂ ਬਾਰੇ ਦੱਸ ਦਈਏ ਦੋਵਾਂ ਬਾਰੇ ਵੀਰੇ ਕਿੰਨਾ?
ਹਾਂਜੀ, ਵੱਛੀ ਹੈਗੀ ਜਿਹੜੀ ਗਿਰ ਨਸਲ ਦੀ, ਸੋਲਾਂ ਮਹੀਨਿਆਂ ਦੀ, ਅਠੱਤੀ ਦਿਨ ਹੋ ਗਏ ਆਈ ਹੋਈ ਨੂੰ।
ਸੋਲਾਂ ਮਹੀਨਿਆਂ ਦੀ ਉਮਰ ਆ, ਅਠੱਤੀ ਦਿਨ ਹੋ ਗਏ ਆਈ ਹੋਈ ਨੂੰ। ਇਹ ਫਿਰ ਇੱਥੇ ਗਾਂਗੂ ਦੀ ਘਰੇ ਸੂਈ ਸੀਗੇ ਲਿਆਂਦੀ?
ਗਿਰ ਨਸਲ ਦੀ। ਨਹੀਂ, ਗੰਗਾ ਨਗਰੋਂ ਲਿਆਂਦੀ ਸੀ ਆਪਣੀ ਲੈ।
ਅੱਛਾ, ਗੰਗਾ ਨਗਰੋਂ, ਠੀਕ ਹੈ ਬਾਈ। ਤੇ ਦੂਜੀ ਸਾਹੀਵਾਲ ਵੀਰੇ
ਉਹ ਪੰਜਾਂ ਮਹੀਨਿਆਂ ਦੀ ਗੱਭਣ ਆ ਬਾਈ,
ਪੰਜਾਂ ਮਹੀਨਿਆਂ ਦੀ ਗੱਭਣ, ਉਹ ਕਿਹੜੇ ਬੁੱਲ ਦੀ? ਤੇਜਪਾਲ ਕਿਹੜਾ?
ਤੇਜਪਾਲ ਦੀ ਫਾਜ਼ਿਲਕਾ।
ਫਾਜ਼ਿਲਕਾ ਤੇਜਪਾਲ ਦੀ ਬੁੱਲ ਦੀ, ਠੀਕ ਹੈ ਬਾਈ।
ਹਾਂਜੀ,
ਉਹ ਪੰਜਾਂ ਮਹੀਨਿਆਂ ਦੀ ਗੱਭਣ ਆ, ਆਪ ਤੇਜਪਾਲ ਦੀ ਆ। ਗੱਭਣ ਐਤਕੀ ਚੰਗੇ ਸੀਮਨ ਦੀ ਕਰਾਈ ਹੋਈ, ਠੀਕ ਹੈ ਬਾਈ।
ਚੰਗੇ ਸੀਮਨ ਤੋਂ ਆ,
ਤੇ ਇਹਨੂੰ ਵੀ ਗੇਰ ਵਾਲੀ ਨੂੰ ਵੀ ਚੰਗਾ ਸੀਮਨ ਹੀ ਲਵਾਇਆ।
ਪੂਰਾ ਚੰਗਾ ਸੀਮਨ ਲਗਾਇਆ ਆਪਾਂ ਫੰਡਰ ਕਰਕੇ ਦੇਣੇ, ਅਗਲੇ ਦੀ ਕਿਸਮਤ ਨੂੰ ਗੱਭਣ ਨਿਕਲ ਗੱਭਣ ਹੋਵੇ।
ਅਠੱਤੀ ਦਿਨ ਹੋ ਗਏ, ਮੰਨ ਲਾ ਵੀ ਇਹ ਕਹਿਣ ਤੋਂ ਭਾਵੇਂ ਹੋ ਹੋ ਸਕਦਾ ਵੀ ਗੱਭਣ ਹੀ ਹੋਵੇ ਹਨਾ।
ਹਾਂ ਹਾਂ, ਕੀਤਾ ਕੁਛ ਵੀ ਨਹੀਂ।
ਹਾਂ, ਅੱਜ ਵੀ ਤਾਂ ਚੈੱਕ ਹੀ ਨਹੀਂ ਹੁੰਦੀ ਜਦੋਂ। ਅੱਛਾ, ਜੋੜਾ ਕਿੰਨੇ ਦਾ ਦੇ ਦਿਆਂਗੇ ਵੀਰੇ?
ਸੱਤਰ ਹਜ਼ਾਰ ਦਾ ਕੱਲੀ ਕੱਲੀ, ਔਰਲੀ ਤੀਹ ਦੀ, ਪਰਲੀ ਚਾਲੀ ਦੀ।
ਕੱਲੀ ਕੱਲੀ ਗੱਭਣ ਵੱਛੀ ਜਿਹੜੀ ਸਾਹੀਵਾਲ ਉਹ ਚਾਲੀ ਦੀ ਦੇ ਦਿਆਂਗੇ, ਉਰਲੀ ਤੀਹ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਬਾਈ।
ਅੱਛਾ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ ਜੀ?
ਅਠਾਨਵੇਂ ਸੱਤ ਪੈਂਹਠ ਅਠਾਈ ਇੱਕ ਉਣਹੱਤਰ, ਅਠਾਨਵੇਂ ਸੱਤ ਪੈਂਹਠ ਅਠਾਈ ਇੱਕ ਉਣਹੱਤਰ।
ਇੱਕ ਵਾਰੀ ਹੋਰ ਬੋਲੋ ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰਿਓ ਰਾਬਤਾ ਕਾਇਮ ਤੁਸੀਂ ਮਿੱਤਰੋ ਬਾਈ ਦੇ ਨਾਲ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ ਮਿੱਤਰੋ। ਪਿੰਡ ਭਲੂਰ ਆ ਤੇ ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਮੋਗਾ। ਭਲੂਰ ਤੋਂ ਜਦੋਂ ਤੁਸੀਂ ਕੱਚਾ ਰਾਹ ਹਰੀਏ ਵਾਲੇ ਵਾਲੇ ਪਾਸੇ ਨੂੰ ਫੜੋਗੇ, ਪਹਿਲੀ ਕੋਠੀ ਬਾਈ ਦੀ ਤੁਹਾਨੂੰ ਮਿਲੂਗੀ ਮਿੱਤਰੋ। ਤੇ ਇੱਕ ਵੀਡੀਓ ਤੋਂ ਬਾਅਦ ਬੇਨਤੀ ਹੈ ਲਾਸਟ ਦੇ ਉੱਤੇ ਕਿ ਪੰਜ ਚਾਰ ਦਿਨ ਤੋਂ ਮੈਂ ਕਮੈਂਟ ਪੜ੍ਹ ਰਿਹਾ ਸੀ ਆਪਦੀ ਵੀਡੀਓ ਦੇ ਥੱਲੇ, ਔਰ ਮੈਂ ਉਹ ਵੀਡੀਓ ਦੇ ਥੱਲੇ ਕਮੈਂਟ ਪੜ੍ਹ ਕੇ ਇਹ ਚੀਜ਼ ਸੋਚਦਾ ਸੀ ਵੀ ਭਰਾਵਾਂ ਨੂੰ ਪਤਾ ਹੋਊਗਾ ਸ਼ਾਇਦ। ਮੈਨੂੰ ਕਈ ਭਰਾ ਕਹਿੰਦੇ ਸਾਬੇ ਤੂੰ ਗੱਡੀ ਦੇ ਵਿੱਚ ਵੀਡੀਓ ਬਣਾਉਣਾ ਯਾਰ, ਤੇਰੇ ਜਿਹਦਾ ਮਾਲਕ ਗਾਹਕ ਹੁੰਦਾ ਤੇਰਾ ਉਹ ਕੋਲੇ ਖੜਾ ਹੁੰਦਾ, ਤੇਰੇ 'ਚ ਹੰਕਾਰ ਆ ਕਹਿੰਦੇ। ਮੈਂ ਦੱਸ ਦੇਣਾ ਚਾਹੁੰਦਾ ਵੀਰੇ, ਜ਼ਿੰਦਗੀ ਦੇ ਵਿੱਚ ਮੈਂ ਕਦੇ ਵੀ ਹੰਕਾਰ ਵਾਲਾ ਇਨਸਾਨ ਨਹੀਂ। ਮੇਰੇ ਨਾਲ ਉਹ ਹਵਾਵਾਂ ਵਗੀਆਂ ਹੋਈਆਂ ਜਿਹੜੀਆਂ ਕਦੇ ਤੁਸੀਂ ਸੋਚੀਆਂ ਵੀ ਨਹੀਂ ਹੋਣੀਆਂ। ਤੇ ਨਾ ਅੱਜ ਹੰਕਾਰੂੰਗਾ ਨਾ ਕੱਲ੍ਹ ਹੰਕਾਰੂੰਗਾ। ਹੰਕਾਰ ਨਹੀਂ, ਮੇਰੀ ਮਜਬੂਰੀ ਹੈ, ਕਿਉਂਕਿ ਬਈ ਮੈਂ ਕੁਦਰਤੀ ਮਾਰ ਜਿਹੜਾ ਹੈਂਡੀਕੈਪ ਆ ਮੁੱਢ ਤੋਂ, ਜਨਮ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਅਠਾਈ ਉਨੱਤੀ ਸਾਲ ਦੀ ਮੇਰੀ ਉਮਰ ਆ, ਉਹ ਸਾਰੀ ਹੈਂਡੀਕੈਪ ਨਾਲ। ਇਸ ਕਰਕੇ ਬਾਈ ਮੈਨੂੰ ਕਈ ਵਾਰੀ ਚੱਕਣਾ ਉਤਰਨਾ ਚੜ੍ਹਨਾ ਆਪ ਨੂੰ ਜਿਹੜਾ ਔਖਾ ਲੱਗਦਾ ਹੁੰਦਾ। ਇਸ ਕਰਕੇ ਫਿਰ ਮੈਂ ਅਗਲੇ ਦੇ ਘਰਾਂ ਦੇ ਕੋਲੇ ਸਿੱਧੀ ਪਸ਼ੂਆਂ ਦੇ ਕੋਲੇ ਗੱਡੀ ਲਵਾ ਲੈਂਦਾ ਹੁੰਦਾ ਅਤੇ ਵੀਡੀਓ ਬਣਾ ਲੈਂਦਾ ਹੁੰਦਾ, ਕਿਉਂਕਿ ਮੈਂ ਇਹ ਚੀਜ਼ ਸੋਚਦਾ ਹੁੰਦਾ ਮੇਰੀ ਤਾਂ ਆਵਾਜ਼ ਕਵਰ ਹੋਣੀ ਆ। ਪਰ ਜੇ ਤੁਹਾਨੂੰ ਨਹੀਂ ਪਤਾ ਤਾਂ ਮੈਂ ਮਾਫੀ ਚਾਹੂੰਗਾ, ਤੁਹਾਨੂੰ ਵੀ ਪਤਾ ਨਹੀਂ ਸੀ, ਕੋਈ ਗੱਲ ਨਹੀਂ, ਤੁਸੀਂ ਜੇ ਪਤਾ ਨਹੀਂ ਤਾਂ ਹੀ ਕਮੈਂਟ ਕੀਤਾ। ਜਿਹੜੇ ਭਰਾ ਨੂੰ ਪਤਾ ਉਹ ਨਹੀਂ ਕਰਦੇ। ਚਾਹੁੰਦੇ ਰਹੋ, ਤੁਸੀਂ ਪਿਆਰ ਕਰਦੇ ਹੋ, ਤੁਸੀਂ ਕਮੈਂਟ ਕਰਕੇ ਗੱਲ ਮੈਨੂੰ ਫੀਲ ਕਰਾਈ ਅਤੇ ਮੈਂ ਤੁਹਾਨੂੰ ਇਹਦਾ ਜਿਹੜਾ ਮੁੱਢ ਦਾ ਜਵਾਬ ਦਿੱਤਾ ਵਾ। ਚਾਹੁੰਦੇ ਰਹੋ, ਸ਼ੁਕਰੀਆ।